ਤਸਵੀਰਾਂ ਹਨ ਇਹ ਸ਼ਿਮਲਾ ਦੇ ਜਾਖੂ ਮੰਦਿਰ ਦੀਆਂ, ਜਿੱਥੇ ਕਿ ਕਹਿੰਦੇ ਵੀ ਹਰੇਕ ਮਨੋਕਾਮਨਾ ਪੂਰੀ ਹੁੰਦੀ ਹੈ ਤੇ ਝਿਲਮਿਲ ਬਾਰਿਸ਼ ਵੀ ਹੋ ਰਹੀ ਹੈ ਸਾਡੇ ਤੇ। ਤਸਵੀਰਾਂ ਤੁਹਾਨੂੰ ਉਹ ਵੀ ਦਿਖਾ ਰਿਹਾ ਸੀ ਟੂਰ ਦੇ ਵਿੱਚ। ਸ਼ਿਮਲਾ ਜਾਖੂ ਮੰਦਿਰ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ, ਕਿਉਂਕਿ ਸ਼ਿਮਲਾ ਆਓ ਤਾਂ ਜਾਖੂ ਮੰਦਿਰ ਨਾ ਜਾਓ ਤਾਂ ਸਮਝੋ ਸ਼ਿਮਲਾ ਦੀ ਵੇਖੋ ਟੂਰਿਸਟ ਤੇ ਆਓ, ਫਿਰ ਯਾਤਰਾ ਤੇ ਆਓ, ਅਧੂਰਾ। ਸਾਰੇ ਆਓ, ਇੱਥੇ ਇੱਕ ਵਾਰ ਜ਼ਰੂਰ ਆਉਣਾ ਚਾਹੀਦਾ ਸਭ ਨੂੰ।
ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ, ਜਿੱਥੇ ਅਸੀਂ ਤੁਹਾਨੂੰ ਰਾਜਨੀਤੀ, ਧਾਰਮਿਕ ਤੇ ਹੋਰ ਖਬਰਾਂ ਸੁਣਾਉਂਦੇ ਰਹਿੰਦੇ ਹਾਂ। ਉੱਥੇ ਅੱਜ ਅਸੀਂ ਸ਼ਿਮਲੇ ਟੂਰ ਤੇ ਗਏ ਹਾਂ। ਸ਼ਿਮਲੇ ਟੂਰ ਤੇ ਜੇ ਕਹਿੰਦੇ ਜਾਖੂ ਮੰਦਿਰ ਹਨੂੰਮਾਨ ਜੀ ਦਾ ਮੰਦਿਰ ਹੈ, ਕਹਿੰਦੇ ਬਹੁਤ ਇਤਿਹਾਸਕ ਮੰਦਿਰ ਹੈ। ਤਸਵੀਰ ਜੇ ਤੁਹਾਨੂੰ ਸਾਡੇ ਕੈਮਰਾਮੈਨ ਨੂੰ ਕਹਾਂਗੇ ਵੀ ਦਿਖਾਵੇ, ਸੌ ਫੁੱਟ ਉੱਚੀ, ਤਕਰੀਬਨ ਸੌ ਫੁੱਟ ਉੱਚੀ ਹੈ ਜੀ। ਜਦੋਂ ਤੁਸੀਂ ਸ਼ਿਮਲਾ ਐਂਟਰੀ ਕਰੋਗੇ ਤਾਂ ਜਾਖੂ ਹਨੂੰਮਾਨ ਮੰਦਿਰ ਜੀ ਦੇ ਦਰਸ਼ਨ ਜ਼ਰੂਰ ਆਉਣਗੇ। ਮੈਂ ਕਹਣਾ ਇੱਕ ਵਾਰ ਜ਼ਰੂਰ ਆਉਣਾ ਚਾਹੀਦਾ, ਕਿਉਂਕਿ ਅਗਰ ਗੱਲ ਕਰੀਏ ਇੱਥੇ ਦੇ ਇਤਿਹਾਸ ਬਾਰੇ ਵੀ ਤੁਹਾਨੂੰ ਗੱਲਾਂ ਵੀ ਦਿਖਾਵਾਂਗੇ, ਇੱਥੇ ਦਿਖਾਵਾਂਗੇ ਰਣਮੀਕ ਮੰਦਿਰ ਬਣੇ ਹੋਏ ਬਹੁਤ ਵਧੀਆ, ਸਭ ਤੋਂ ਹਾਈਟੈਸਟ, ਮਤਲਬ ਬਹੁਤ ਜ਼ਿਆਦਾ ਉਚਾਈ ਤੇ ਸਥਿਤ ਹੈ ਮੰਦਿਰ। ਤੇ ਜਿਵੇਂ ਗੱਡੀ ਰਾਹੀਂ ਵੀ ਆ ਸਕਦੇ ਹਾਂ, ਤੁਰ ਕੇ ਵੀ ਆ ਸਕਦੇ ਹਾਂ, ਰੀਚ ਤੋਂ ਜਾਂ ਮਾਲ ਤੋਂ ਜਿਹੜੇ ਬਣੇ ਹੋਏ ਨੇ ਉੱਥੇ ਥੱਲੋਂ ਨੀਚੇ ਬਣ ਕੇ ਆ ਸਕਦੇ, ਮਾਲ ਰੋਡ ਤੋਂ ਵਗੈਰਾ ਜਾਂ ਚਰਚ ਦੇ ਲਵੋਂ ਰਸਤਾ ਵੀ ਆਉਂਦਾ, ਗੱਡੀ ਦੇ ਵੀ ਉਪਲਬਧ ਨੇ ਤੇ ਦੂਜੀ ਕਾਰ ਵਗੈਰਾ ਸਿਸਟਮ ਸਾਰਾ ਉਪਲਬਧ ਹੈ। ਆਪਦੀ ਗੱਡੀ ਰਾਹੀਂ ਵੀ ਤੁਸੀਂ ਆ ਸਕਦੇ ਹੋ। ਪਰ ਅਸੀਂ ਕਹਿੰਦੇ ਵੀ ਇੱਕ ਵਾਰ ਜੇ ਅਗਰ ਸ਼ਿਮਲਾ ਆਏ ਹੋ ਨਾ, ਸ਼ਿਮਲਾ ਇਕੱਲਾ ਘੁੰਮਣ ਫਿਰਨ ਦੀ ਜਗ੍ਹਾ ਨਹੀਂ, ਸਪੋਰਟ ਇਕੱਲਾ, ਤਾਂ ਉੱਥੇ ਦਰਸ਼ਨ ਕਰਨ ਵੀ ਹਨੂੰਮਾਨ ਜਾਖੂ ਮੰਦਿਰ ਦੇ ਜ਼ਰੂਰ ਆਓ, ਕਿਉਂਕਿ ਅਗਰ ਜੇ ਨਹੀਂ ਦੇਖਿਆ ਨਾ ਤੁਹਾਨੂੰ ਸ਼ਿਮਲੇ 'ਚ ਕੁਛ ਵੀ ਨਹੀਂ ਦੇਖਿਆ, ਕਿਉਂਕਿ ਇੱਥੇ ਦੇ ਜਿਹੜੇ ਇਤਿਹਾਸਕ ਚੀਜ਼ਾਂ ਨੇ ਸਾਨੂੰ ਉਹਨਾਂ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਜਦੋਂ ਅਸੀਂ ਜਿਹੜੇ ਸਟੇਸ਼ਨ 'ਤੇ ਘੁੰਮਣ ਜਾਂਦੇ ਹਾਂ ਜਾਂ ਉੱਥੇ ਜਾਂਦੇ ਹਾਂ, ਉੱਥੇ ਦੇ ਧਾਰਮਿਕ ਜਾਂ ਉੱਥੇ ਦੇ ਕੋਈ ਵੀ ਘੁੰਮਣ ਵਾਲੀ ਜਗ੍ਹਾ ਨੇ, ਪਲੇਸ ਨੇ, ਉੱਥੇ ਜਾਣਾ ਜ਼ਰੂਰ ਚਾਹੀਦਾ, ਕਿਉਂਕਿ ਜਦ ਤੱਕ ਅਸੀਂ ਉੱਥੇ ਜਾਂਦੇ ਨਹੀਂ ਨਾ, ਸਾਨੂੰ ਕੁਛ ਨਹੀਂ ਪਤਾ ਲੱਗਦਾ। ਜਿਹੜੇ ਸਾਡੇ ਕੁਝ ਬੰਦੇ ਹੁੰਦੇ ਨੇ, ਉਹਨਾਂ ਨੇ ਆਪ ਜਾਣਾ ਨਹੀਂ ਹੁੰਦਾ, ਦੂਜੇ ਨੂੰ ਕਹਿਣਗੇ ਯਾਰ ਉੱਥੇ ਕੁਛ ਨਹੀਂ ਹੈਗਾ। ਹਰੇਕ ਜਗ੍ਹਾ ਕੁਛ ਨਹੀਂ ਲੈਣ ਜਾਣਾ ਸੀ, ਅਸੀਂ ਦਰਸ਼ਨ ਵੀ ਕਰਨ ਜਾਣਾ ਤੇ ਮਨ ਪਰਚਾਵਾ ਵੀ ਕਰਦੇ ਹਾਂ ਤੇ ਇੱਕ ਸੰਗਤ ਦੀ ਵੀ ਦਾ ਵੀ ਅਸਰ ਹੁੰਦਾ। ਉਸ ਤਰੀਕੇ ਨਾਲ ਅਸੀਂ ਕਹਿੰਦੇ ਹਾਂ ਵੀ ਚੌਵੀ Punjab News ਤੁਹਾਨੂੰ ਸਮੇਂ ਤੇ ਪਲ ਪਲ ਦੀ ਅਪਡੇਟ ਦਿੰਦਾ ਰਹਿੰਦਾ। ਇਸ ਤਰੀਕੇ ਨਾਲ ਤੁਹਾਨੂੰ ਸ਼ਿਮਲਾ ਟੂਰ ਦੇ ਵੀ ਆਨੰਦ ਦਵਾਵਾਂਗੇ ਤੇ ਇੱਥੇ ਜਾਖੂ ਮੰਦਿਰ ਆਏ ਅਸੀਂ ਤੁਹਾਨੂੰ ਉਹ ਵੀ ਦਿਖਾਇਆ ਜਿਹੜੇ ਬਣਿਆ ਹੋਇਆ, ਬਹੁਤ ਵਧੀਆ ਆਲੀਸ਼ਾਨ ਮੰਦਿਰ ਹੈ ਇਹ। ਜ਼ਰੂਰ ਆਓ, ਇੱਕ ਵਾਰ ਜ਼ਰੂਰ ਆਓ। ਜੈ ਸ਼੍ਰੀ ਰਾਮ। ਚੌਵੀ Punjab News ਤੋਂ ਕ੍ਰਿਸ਼ਨ ਗਰਗ, ਜਾਖੂ ਮੰਦਿਰ, ਸ਼ਿਮਲਾ।
एक एक मुक्तमणि सवर्णि दो, तुलसी रघुवर नाम के वरण विराजो दो। राम वाम किस जानकी लखन दाहिनी हो, ध्यान सकल कल्याण मय सुत तुलसी तो। ताको छवि आपकी भले विराजो नाथ, तुलसी मस्तक तब नवी धनुष मान लेवार। कित मुरली की चंद्रिका कित गोपियन के साथ, हमने जन के कारण ही कृष्ण भयो रघुनाथ। अस प्रभु दीन बंधु हरि कारण नहीं दयाल, तुलसीदास हृदय बजू छाड़ी कमर जंजाल। चंद्र भगवान की जय।
जय जाखू मंदिर के अंदर की तस्वीरें दिखा रहे हैं हम। जाखू मंदिर शिमला में जो हनुमान जी का मंदिर है उसमें है। ये अंदर की तस्वीरें देखें आरती हो रही है, चल रही है।
अद्भुत
ਇਹ ਹੈ ਜਾਖੂ ਮੰਦਿਰ, ਹਨੂੰਮਾਨ ਦਾ ਜੀ ਦਾ ਟੈਂਪਲ, ਜੋ ਕਿ ਸੌ ਇੱਕ ਸੌ ਅੱਠ ਫੁੱਟ ਉੱਚੀ ਮੂਰਤੀ ਹੈ। ਇੱਥੇ ਪੰਡਤ ਜੀ ਨਾਲ ਗੱਲਬਾਤ ਕਰੀ ਅਸੀਂ, ਉਹਨਾਂ ਨਾਲ ਤੁਹਾਡੇ ਨਾਲ ਗੱਲਬਾਤ ਵੀ ਕਰਾਵਾਂਗੇ। ਦੱਸੋ।
ਹਾਂਜੀ, ਰੈਡੀ। ਤੁਸੀਂ ਦੇਖ ਰਹੇ ਹੋ 24 Punjab News ਚੈਨਲ, ਜਿੱਥੇ ਅੱਜ ਸਾਡੀ ਟੀਮ ਜਾਖੂ ਮੰਦਿਰ ਸ਼ਿਮਲਾ ਦੇ ਵਿੱਚ ਪਹੁੰਚੀ ਹੈ। ਉੱਥੇ ਅਸੀਂ ਉਹਨਾਂ ਦੇ ਮੇਨ ਪੁਜਾਰੀ ਜੀ ਨਾਲ ਗੱਲਬਾਤ ਕਰਾਂਗੇ, ਕਿਉਂਕਿ ਜਦੋਂ ਵੀ ਕਿਤੇ ਇਤਿਹਾਸ ਦੇ ਮੰਦਿਰਾਂ ਵਿੱਚ ਜਾਣਕਾਰੀ ਪ੍ਰਾਪਤ ਹੁੰਦੀ ਹੈ, ਕਿਉਂਕਿ ਉੱਥੇ ਦੀ ਜਾਣਕਾਰੀ ਲੈਣਾ ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਅਸੀਂ ਜਾਣਕਾਰੀ ਤਾਂ ਦੇ ਦਾਂਗੇ ਪਰ ਉਹ ਜਾਣਕਾਰੀਆਂ ਸਾਡੀਆਂ ਕੁਝ ਅਧੂਰੀਆਂ ਰਹਿ ਜਾਂਦੀਆਂ ਨੇ, ਕਿਉਂਕਿ ਇਤਿਹਾਸ ਦੇ ਮੰਦਿਰਾਂ ਵਿੱਚ ਜਾਣਕਾਰੀਆਂ ਲੈਣ ਲਈ ਸਾਨੂੰ ਸਭ ਤੋਂ ਵੱਡੀ ਲੋੜ ਹੈ। ਆਓ ਅਸੀਂ ਸਾਨੂੰ ਉੱਥੇ ਨਾਲ ਗੱਲ ਕਰਾਉਂਦੇ ਹਾਂ ਪੰਡਿਤ ਜੀ, ਪੁਜਾਰੀ ਜੀ ਨਾਲ।
सोम प्रकाश शर्मा जी।
हाँ, कहाँ के रहने वाले आप?
शि- शिमला के रहने वाले हैं जी।
मंदिर के उनके पुजारी आप?
जाखू मंदिर है, ये किस
किसके कौन सा मंदिर है जी?
ये श्री हनुमान मंदिर का है जी। जगह का नाम जाखू है।
इसके बारे में आप डिटेल में बतलाएं सभी बात हमारे।
लंका युद्ध में जब लक्ष्मण जी को मूर्छा पड़ी थी तो हनुमान जी संजीवनी बूटी लेने गए तो इस जगह पे उतरे थे। यहाँ से उन्होंने बूटी के बारे में पूछा था। जो आपने सामने दर्शन की, ये स्वयंभू अपने आप प्रकट मूर्ति हनुमान जी की जी, और ये सिद्ध स्थान हनुमान जी, यहाँ दूर दूर से लोग दर्शन करने आते हैं और उनकी मनोकामनाएं पूर्ण होती है।
हनुमान जी जहाँ पर रुके थे, क्या कैसे रुके थे, किस कब रुके?
जी जब आकाश मार्ग से हनुमान जी संजीवनी बूटी लेने जा रहे थे तो उनकी यहाँ दृष्टि एक ऋषि जी पे पड़ी, जिनका नाम यक्ष ऋषि था जी। वो उनको देख के इस जगह पे उतर गए थे, जहाँ उनके आज भी चरणों के निशान लगे हुए हैं। तो उनसे हनुमान जी ने आगे जाने का और बूटी के बारे में उनसे परिचय प्राप्त किया था।
जो मंदिर जो
जहाँ की मूर्ति की बड़ी चर्चा है, तो कितने फीट की ऊंची मूर्ति?
ये सर एक सौ आठ फीट की हनुमान जी की मूर्ति है जी। जी
जैसे बनाने में इतनी ऊंची टेम्पल पर बनानी बड़ी मुश्किल है।
सर, सारा कार्य यही हुआ है प्रभु पैसे में ना जी, नीचे से सामान लाया गया लेबर द्वारा सारा, बाकी इसका पूरा यही निर्माण कराया गया जी।
आ, अगर जाओ लोगों की का कौन सी सुख जहाँ पर पूरी होती है, जैसे कुछ
हर मनोकामना हनुमान जी पूर्ण करते हैं जी, सच्चे दिल से जो भी आप फरियाद करते हैं जी हनुमान जी।
जहाँ पर लंगर कितनी बार लगता है पर साल में?
दिन में तीन दिन, हफ्ते में तीन बार ही होता है सर, मंगलवार, शनिवार और रविवार को जी।
का रश बहुत रहता होगा जहाँ फॉरेन से भी दुनिया बहुत आती है।
रश तो बारह महीने सर यहाँ चले जी जी, दुनिया से लोग यहाँ दर्शन करने आते हैं।
आप क्या संदेश देना चाहोगे लोगों को भी वो ज्यादा से ज्यादा आए?
हनुमान जी के दर्शन करे सर, सुख समृद्धि पाए, हर मनोकामना पूर्ण हो सभी की जी।
ਜਾਣਕਾਰੀ ਪੰਡਿਤ ਜੀ ਨੇ, ਪੁਜਾਰੀ ਜੀ ਨੇ ਦਿੱਤੀ ਹੈ, ਕਿਉਂਕਿ ਜਿਹੜਾ ਜਾਖੂ ਮੰਦਿਰ ਹੈ, ਸ਼ਿਮਲਾ ਆਏ ਤਾਂ ਜਾਖੂ ਮੰਦਿਰ ਨਾ ਦੇਖਿਆ ਤਾਂ ਸਮਝੋ ਕੁਛ ਨਹੀਂ ਦੇਖਿਆ। ਜਿਵੇਂ ਅਸੀਂ ਵੀਡੀਓ ਦੇ ਵਿੱਚ ਹੋਰ ਵੀ ਤੁਹਾਨੂੰ ਵੀਡੀਓ ਦਿਖਾਉਂਦੇ ਰਵਾਂਗੇ ਇਸ ਸਕ੍ਰਿਪਟਾਂ ਰਾਹੀਂ। ਅਤੇ ਇੱਥੇ ਦੇ ਮੇਨ ਪੁਜਾਰੀ ਜੀ ਨਾਲ ਗੱਲਬਾਤ ਕਰੀ, ਉਹਨਾਂ ਨੇ ਦੱਸਿਆ ਵੀ ਇੱਕ ਸੌ ਅੱਠ ਫੁੱਟ ਦੀ ਉੱਚੀ ਮੂਰਤੀ ਸਥਾਪਿਤ ਹੋਈ ਹੋਈ ਹੈ। ਕਹਿੰਦੇ ਆਉਣਾ ਜ਼ਰੂਰ ਚਾਹੀਦਾ, ਜੇ ਕਹਿੰਦੇ ਆਉਂਗੇ ਤਾਂ ਕੁਝ ਨਾ ਕੁਝ ਲੈ ਕੇ ਜਾਓਗੇ। ਇੱਥੇ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ। ਇੱਕ ਵਾਰ ਮੈਂ ਕਹਿਣਾ ਜ਼ਰੂਰ ਆਓ। ਚੌਵੀ Punjab News ਤੋਂ ਕ੍ਰਿਸ਼ਨ ਗਰਗ, ਹਨੂੰਮਾਨ ਮੰਦਿਰ ਜਾਖੂ, ਸ਼ਿਮਲਾ।